ਐਸੀ ਮਹਾਨ ਉਹ ਸ਼ਹਾਦਤ ਕਿ ਮਤੀ ਦਾਸ ਦੇ ਸੀਸ ਤੇ ਆਰਾ ਚੱਲ ਰਿਹਾ ਸੀ, ਹਮੇਸ਼ਾ ਸਰੀਰ ਦੋ ਫਾੜ ਹੋ ਗਿਆ। ਜਦੋਂ ਬਾਬਾ ਜੰਗ ਸਿੰਘ ਜੀ ਨੇ ਦਿੱਲੀ ਵਿੱਚ ਸ਼ਹਾਦਤ ਦਾ ਜਾਮ ਪੀਤਾ, ਚੋਲਾ ਪਾੜ ਕੇ ਉਹਨਾਂ ਦੀ ਤੇ ਮੁਖ ਵਿੱਚੋਂ ਆਵਾਜ਼ ਕੀ ਆ ਰਹੀ ਹੈ? Waheguru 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 Waheguru. ਇੱਟ ਨਾਲ ਇੱਟ ਖੜਕਾ ਸਕਦੇ ਸਨ, ਪਰ ਹੁਕਮ ਕਰੋ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂਗੇ। ਪਰ ਮਹਾਰਾਜ ਜੇ ਉਸਤਤ ਕਰਨੀ ਹੈ, ਉਸਤਤ ਕਰੋ ਸਦਾ ਪ੍ਰਭ ਆਪਣੇ ਜਨ ਪੂਰੀ। ਸਭ ਸਿੱਖ ਨੂੰ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ। ਜੁਗੋ ਜੁਗ ਅਟਲ ਚਵਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਵਿੱਚ ਜੁੜ ਕੇ ਸੰਗਤਾਂ ਗੁਰੂ ਇਤਿਹਾਸ, ਸਤਿਗੁਰੂ ਜੀ ਦੀ ਗੁਰਬਾਣੀ ਦਾ ਕੀਰਤਨ ਅੰਮ੍ਰਿਤ ਵੇਲੇ ਤੋਂ ਆਪਾਂ ਸਾਰੇ ਲਾਹਾ ਲੈ ਰਹੇ ਹਾਂ। ਸਾਢੇ ਤਿੰਨ ਸੌ ਸਾਲਾ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਿਤਾ ਜੀ ਦੀ ਆਪਾਂ ਯਾਦ ਵਿੱਚ ਜੁੜੇ ਹਾਂ। ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਐਸੀ ਮਹਾਨ ਉਹ ਸ਼ਹਾਦਤ, ਤੇਗ ਬਹਾਦਰ ਹਿੰਦ ਕੀ ਚਾਦਰ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਕੀਨੋ ਬਡੋ ਕਲੂ ਮੈਂ ਸਾਕਾ। ਐਸੀਆਂ ਮਹਾਨ ਸਤਿਗੁਰਾਂ ਜੀ ਦੀਆਂ ਸ਼ਹਾਦਤਾਂ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ ਇਤਿਹਾਸ ਸੁਣਿਆ ਹੈ। ਸੰਗਤ ਜੀ, ਆਪਾਂ ਭਾਗਾਂ ਵਾਲੇ ਹਾਂ ਜਿਨ੍ਹਾਂ ਦੇ ਜੀਵਨ ਵਿੱਚ ਇਹ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਆ ਰਹੀ ਹੈ। ਮਹਾਨ ਗੁਰਮਤਿ ਦੇ ਵੱਡੇ ਵੱਡੇ ਸਮਾਗਮ, ਨਗਰ ਕੀਰਤਨ ਜੋ ਪਟਨਾ ਸਾਹਿਬ ਤੋਂ ਵੀ ਆਰੰਭ ਹੋਇਆ ਹੈ, ਅੱਠ ਨੌ ਸਟੇਟਾਂ ਤੋਂ ਹੁੰਦਾ ਹੋਇਆ ਅਨੰਦਪੁਰ ਸਾਹਿਬ ਆ ਰਿਹਾ ਹੈ। ਗੁਰੂ ਸਾਹਿਬ ਦੇ ਉਸ ਮਹਾਨ ਧੋਬੜੀ ਸਾਹਿਬ ਤੋਂ ਸ਼੍ਰੋਮਣੀ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਤੋਂ ਜੋ ਨਗਰ ਕੀਰਤਨ ਆਰੰਭ ਹੋਇਆ ਹੈ, ਪੜਾਉ ਪੜਾਈ ਸਾਰੇ ਦੇਸ਼ ਦਾ ਭਰਮਣ ਕਰਦੇ ਹੋਏ ਉਹਨਾਂ ਨੇ ਵੀ ਅਨੰਦਪੁਰ ਸਾਹਿਬ ਪਹੁੰਚਣਾ ਹੈ। ਸੋ ਪੱਚੀ ਸਤੰਬਰ ਨੂੰ ਹਮੇਸ਼ਾ ਦਿੱਲੀ ਤੋਂ ਇੱਕ ਸੀਸ ਮਾਰਚ ਨਿਕਲਦਾ ਹੈ, ਜੋ ਦਿੱਲੀ ਤੋਂ ਚੱਲ ਕੇ ਕਰਨਾਲ, ਕਰਨਾਲ ਤੋਂ ਰਾਤ ਤਰੌੜੀ ਠਹਿਰਦਾ ਹੈ। ਉਹ ਮਾਰਚ ਦੀਆਂ ਵੀ ਤਿਆਰੀਆਂ ਇਸੇ ਤਰ੍ਹਾਂ ਸੰਪਰਦਾਇ nanaksar ਕਲੇਰਾਂ ਦੇ ਮਹਾਂਪੁਰਸ਼ਾਂ ਨੇ ਵੀ ਅਠਾਰਾਂ ਅਕਤੂਬਰ ਨੂੰ ਇੱਕ ਮਹਾਨ ਨਗਰ ਕੀਰਤਨ ਅਨੰਦਪੁਰ ਸਾਹਿਬ ਲੈ ਕੇ ਜਾਣਾ ਹੈ। ਸਤਿਗੁਰੂ ਜੀ ਦੀ ਮਹਾਨ ਐਸੀ ਸ਼ਹਾਦਤ ਜਿਨ੍ਹਾਂ ਦੇ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਵਿੱਚ ਆਪ ਜੀ ਨੇ ਇਤਿਹਾਸ ਸਰਵਣ ਕੀਤਾ ਹੈ, ਕਿਵੇਂ ਭਾਈ ਜੈਤਾ ਜੀ ਲੈ ਕੇ ਗਏ। ਧੜ ਦਾ ਸੰਸਕਾਰ ਗੁਰਦੁਆਰਾ ਰਕਾਬਗੰਜ ਸਾਹਿਬ ਜੋ ਸਤਿਗੁਰਾਂ ਦੀ ਪਵਿੱਤਰ ਯਾਦ ਅਸਥਾਨ ਹੈ।
ਮੈਨੂੰ ਬਚਨ ਇਤਿਹਾਸ ਸੁਣਦੇ ਸੁਣਦੇ ਧਿਆਨ ਚ ਆ ਰਿਹਾ ਸੀ, ਜਦੋਂ ਸਿੰਘ ਆਰੇ ਦਾ ਜ਼ਿਕਰ ਕਰ ਰਿਹਾ ਸੀ ਕਿ ਮਤੀ ਦਾਸ ਦੇ ਸੀਸ ਤੇ ਆਰਾ ਚੱਲ ਰਿਹਾ ਸੀ। ਹਮੇਸ਼ਾ ਪੰਥ ਦੇ ਵਿਦਵਾਨ ਬੈਠੇ ਨੇ, ਢਾਡੀ ਸਿੰਘ ਜਦੋਂ ਭਾਈ ਮਤੀ ਦਾਸ ਦਾ ਪ੍ਰਸੰਗ ਸੁਣਾਉਂਦੇ ਨੇ ਤੇ ਕਹਿੰਦੇ ਨੇ ਜਦੋਂ ਸਰੀਰ ਦੋ ਫਾੜ ਹੋ ਗਿਆ ਤੇ ਦੋਵਾਂ ਸਰੀਰ ਦੇ ਦਫਾੜ ਅੰਗਾਂ ਵਿੱਚੋਂ ਆਵਾਜ਼ਾਂ ਆ ਰਹੀਆਂ ਸਨ। ਜਪਜੀ ਸਾਹਿਬ ਦਾ ਸੰਪੂਰਨ ਪਾਠ ਹੋ ਚੁੱਕਾ ਹੈ, ਸ਼ਲੋਕ ਪੜ੍ਹਿਆ ਜਾ ਰਿਹਾ ਹੈ। ਇੱਕ ਪਾਸੇ ਆਵਾਜ਼ ਆ ਰਹੀ ਹੈ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਦੂਜੇ ਤਨ ਚੋਂ ਆ ਰਹੀ ਹੈ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸੰਗਤ ਜੀ, ਇਹ ਦਿਨ ਸ਼ਹੀਦ ਸ਼੍ਰੋਮਣੀ ਅਮਰ ਸ਼ਹੀਦ ਬਾਬਾ ਜੰਗ ਸਿੰਘ ਜੀ ਦੇ ਸ਼ਹੀਦੀ ਦੇ ਵੀ ਚੱਲ ਰਹੇ ਨੇ। ਅੱਜ ਸਿੰਘੜੇ nanaksar ਵਿੱਚ ਅਖੰਡ ਪਾਠਾਂ ਦੇ ਭੋਗ ਪੈ ਕੇ ਗੁਰਮਤਿ ਸਮਾਗਮ ਹੋ ਰਿਹਾ ਹੈ, ਜੋ ਬਾਬਾ ਰਾਮ ਸਿੰਘ ਹਰ ਸਾਲ ਬੜੀ ਚੜ੍ਹਦੀ ਕਲਾ ਨਾਲ ਮਨਾਉਂਦੇ ਸਨ, ਮਨਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਦਸ ਗਿਆਰਾਂ ਅਕਤੂਬਰ ਕਰਨਾਲ ਮਨਾਇਆ ਜਾਣਾ ਹੈ। ਜਦੋਂ ਬਾਬਾ ਜੰਗ ਸਿੰਘ ਜੀ ਨੇ ਦਿੱਲੀ ਵਿੱਚ ਸ਼ਹਾਦਤ ਦਾ ਜਾਮ ਪੀਤਾ, ਚੋਲਾ ਪਾੜ ਕੇ ਉਹਨਾਂ ਦੀ ਜਦੋਂ ਸੰਗਤਾਂ ਦੇ ਵਰਦੀਆਂ ਗੋਲੀਆਂ ਨੂੰ ਵੇਖਿਆ ਨਾ ਤੇ ਸਹਾਰ ਨਾ ਸਕੇ, ਕਿਉਂਕਿ ਸਾਧੂ ਦਾ ਹਿਰਦਾ ਬੜਾ ਨਿਰਮਲ ਹੁੰਦਾ ਹੈ। ਨਿਰਮਲ ਆਤਮਾ ਭਗਤੀ ਸ਼ਕਤੀ ਦੇ ਮਾਲਕ ਹੁੰਦੇ ਹਨ। ਤੇ ਚੋਲਾ ਪਾੜ ਕੇ ਅੱਗੇ ਸੀਨਾ ਤਾਣ ਕੇ ਖੜ ਗਏ। ਜ਼ਾਲਮੋ, ਕਿਉਂ ਗੋਲੀਆਂ ਬੀਬੀਆਂ ਬੱਚਿਆਂ ਤੇ ਮਾਰ ਰਹੇ ਹੋ? ਮੇਰੀ ਛਾਤੀ ਵਿੱਚ ਮਾਰੋ। ਛਾਤੀ ਵਿੱਚ ਬ੍ਰੈਸਟ ਵੱਜਾ, ਸ਼ਹਾਦਤ ਹੋ ਗਈ। ਉੱਥੇ ਉਹਨਾਂ ਦੀ ਯਾਦ ਵਿੱਚ ਇੱਕ ਪਿਆਓ ਸਥਾਨ, ਚੌਵੀ ਘੰਟੇ ਸ਼ਬੀਲ, ਜੋ ਦਿੱਲੀ ਕਮੇਟੀ ਨੇ ਉਸ ਸਥਾਨ ਤੇ ਯਾਦਗਾਰੀ ਕਾਇਮ ਕੀਤੀ ਹੈ ਰਕਾਬਗੰਜ ਗੇਟ ਦੇ ਨਾਲ। ਸੰਗਤ ਜੀ, ਉੱਥੇ ਸਾਨੂੰ ਇੱਕ ਸਿੰਘ ਮਿਲ ਪਿਆ, ਅੰਬਾਲੇ ਵਾਲੇ ਮੈਂਬਰ ਦਾ ਭਰਾ ਸੀ। ਕਹਿੰਦਾ ਮੈਂ ਰੋਜ਼ ਸੀਸਗੰਜ ਨਮਸਕਾਰ ਕਰਦਾ ਤੇ ਜਦੋਂ ਭਾਈ ਮਤੀ ਦਾਸ ਚੌਂਕ ਵਿੱਚ ਆਉਂਦਾ ਤੇ ਮੇਰੇ ਧਿਆਨ ਵਿੱਚ ਆਉਂਦਾ ਕਿ ਸੀਸ ਦੁਫਾੜ ਹੈ ਤੇ ਆਵਾਜ਼ਾਂ ਜਪਜੀ ਸਾਹਿਬ ਦੀਆਂ ਅਖੀਰਲੀਆਂ ਸ਼ਲੋਕ ਦੀਆਂ ਤੁਕਾਂ ਵਿੱਚੋਂ ਆ ਰਹੀਆਂ ਨੇ, ਇਹ ਕਿਵੇਂ ਹੋ ਸਕਦਾ ਹੈ? ਤੇ ਸੰਗਤ ਜੀ, ਜਦੋਂ ਬਾਬਾ ਜੰਗ ਸਿੰਘ ਸ਼ਹੀਦ ਹੋਏ ਨਾ, ਉਹ ਸਿੰਘ ਨਾਲ ਖੜਾ ਸੀ ਤੇ ਕੀ ਵੇਖ ਰਿਹਾ? ਕਹਿੰਦਾ ਮੈਂ ਵੇਖ ਰਿਹਾ ਸੀ ਗੋਲੀਆਂ ਦਾ ਬ੍ਰੈਸਟ ਲੱਗਾ ਹੈ ਤੇ ਮੁਖ ਵਿੱਚੋਂ ਆਵਾਜ਼ ਕੀ ਆ ਰਹੀ ਹੈ? ਵਾਹਿਗੁਰੂ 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 ਵਾਹਿਗੁਰੂ। ਉੱਚੀ ਉੱਚੀ ਆਵਾਜ਼, ਹੌਲੀ ਹੌਲੀ ਸ਼ਾਂਤ ਸ਼ਾਂਤ ਹੁੰਦੀ ਸੱਚਖੰਡ ਪਿਆਨਾ ਕਰ ਗਏ। ਸਾਨੂੰ ਮਿਲਿਆ ਆ ਕੇ, ਕਹਿਣ ਲੱਗਾ ਮੇਰੇ ਮਨ ਦੀ ਤਸੱਲੀ ਹੋ ਗਈ। ਮੈਂ ਜਦੋਂ ਭਾਈ ਮਤੀ ਦਾਸ ਦਾ ਇਤਿਹਾਸ ਸੁਣਦਾ ਸੀ, ਸੋਚਦਾ ਸਾਂ ਦੁਫਾੜ ਸਰੀਰ ਵਿੱਚੋਂ ਆਵਾਜ਼ਾਂ। ਜਦੋਂ ਮੈਂ ਬਾਬਾ ਜੰਗ ਸਿੰਘ ਜੀ ਦੀ ਸ਼ਹਾਦਤ ਨੂੰ ਵੇਖਿਆ, ਉਹ ਆਵਾਜ਼ ਕੰਨਾਂ ਨਾਲ ਸੁਣੀ, ਦ੍ਰਿੜ ਵਿਸ਼ਵਾਸ ਹੋ ਗਿਆ, ਕਿਉਂਕਿ ਜਿਹੜੇ ਐਸੇ ਮਹਾਂਪੁਰਸ਼ ਜਾਂ ਐਸੇ ਗੁਰੂ ਕੇ ਪਿਆਰੇ ਗੁਰਸਿੱਖ ਹੋਏ ਨੇ, ਸੂਰਬੀਰ ਬਚਨ ਕੇ ਬਲੀ ਹੁੰਦੇ ਨੇ। ਇੱਟ ਨਾਲ ਇੱਟ ਖੜਕਾ ਸਕਦੇ ਸਨ, ਪਰ ਗੁਰੂ ਸਾਹਿਬ ਦਾ ਹੁਕਮ ਨਹੀਂ ਸੀ ਰਜਾ ਵਿੱਚ ਰਹਿਣਾ। ਮੀਆਂ ਮੀਰ ਵੀ ਗਿਆ ਸੀ ਨਾ ਪੰਚਮ ਪਾਤਸ਼ਾਹ ਕੋਲ, ਮਹਾਰਾਜ ਮੈਂ ਤੱਤੀ ਤਵੀ ਤੇ ਐਵੇਂ ਵੇਖ ਨਹੀਂ ਸਕਦਾ, ਹੁਕਮ ਕਰੋ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂਗੇ। ਪਰ ਮਹਾਰਾਜ ਕਹਿੰਦੇ ਸੁਖਮਨੀ ਸਾਹਿਬ ਦੀ ਬਾਣੀ ਚੋਂ ਪੜ੍ਹਦਾ ਨਾ, ਪ੍ਰਭ ਕੀ ਆਗਿਆ ਆਤਮ ਹਤਾਵੈ, ਜੀਵਨ ਮੁਕਤ ਸੋ ਕਹਾਵੈ, ਤੈਸਾ ਹਰਖ ਤੈਸਾ ਸੋਗ ਸਦਾ ਅਨੰਤ ਨਾਹੀ ਬਿਯੋਗ, ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖਾਟੀ, ਤੈਸਾ ਮਾਨ ਤੈਸਾ ਅਪਮਾਨ, ਤੈਸਾ ਰੰਕ ਤੈਸਾ ਰਾਜਾਨ, ਜੋ ਵਰਤਾਏ ਸੋਈ ਜੁਗਤ ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ।